ਬੇਬੇ ਜੀ, ਤੁਹਾਨੂੰ ਕਿੰਨੀ ਵਾਰੀ ਕਿਹਾ ਹੈ, ਜਦੋਂ ਮੈਂ ਝਾੜੂ ਲਾਉਣੀ ਹੁੰਨੀ ਆ ਤੁਸੀਂ ਅੰਦਰ ਬਹਿ ਜਾ ਕਰੋ।
ਨਹੀਂ, ਹੌਲੀ ਬੋਲ ਪਾ, ਫਿਰ ਕੀ ਹੋ ਗਿਆ ਜੇ ਬੇਬੇ ਬਾਹਰ ਆ ਕੇ ਬਹਿ ਗਈ?
ਮੰਮੀ ਜੀ, ਤੁਹਾਨੂੰ ਪਤਾ ਤਾਂ ਹੈਗਾ, ਧੂੜ ਮਿੱਟੀ ਨਾਲ ਇਹਨਾਂ ਨੂੰ ਸਾਹ ਹੋ ਜਾਂਦਾ ਹੈ, ਫਿਰ ਸਾਰੀ ਰਾਤ ਔਖੇ ਹੁੰਦੇ ਨੇ, ਫਿਰ ਕੋਈ ਉੱਠ ਕੇ ਪਾਣੀ ਵੀ ਨਹੀਂ ਫੜਾਉਂਦਾ ਇਹਨਾਂ ਨੂੰ।
ਹੋਰ ਉੱਚੀ ਰੌਲਾ ਪਾ, ਸਪੀਕਰ 'ਚ ਬੋਲ ਦੇ, ਲੋਕ ਆਖਣਗੇ ਬੁੜੀ ਦੀ ਸੇਵਾ ਨਹੀਂ ਕਰਦੇ।
ਲੋਕ ਤਾਂ ਬਹੁਤ ਕੁਝ ਕਹਿੰਦੇ ਨੇ ਮੰਮੀ ਜੀ, ਆਪਾਂ ਲੋਕਾਂ ਮੁਤਾਬਕ ਥੋੜੀ ਚੱਲਣਾ।
ਐਵੇਂ ਨਹੀਂ ਕਿਸੇ ਨੇ ਕਿਹਾ, ਖਾਈਏ ਮਨ ਪਾਉਂਦਾ, ਪੈਨੀਏ ਜੱਗ ਪਾਉਂਦਾ ਹੈ, ਲੋਕਾਂ ਨੂੰ ਦੇਖ ਕੇ ਚੱਲਣਾ ਪੈਂਦਾ ਹੈ।
ਚਾਰ ਅੱਖਰ ਪੜਨ ਦਾ ਕੀ ਫਾਇਦਾ ਜੇ ਲੋਕਾਂ ਮੁਤਾਬਕ ਹੀ ਚੱਲਣਾ।
ਚੰਗਾ ਭਾਈ, ਤੂੰ ਜਿੱਤ ਗਈ।
ਇਹ 'ਚ ਮੰਮੀ ਜੀ ਜਿੱਤਣ ਹਾਰਨ ਵਾਲੀ ਕੀ ਗੱਲ ਹੋ ਗਈ? ਮੈਂ ਜੋ ਕਹਿਣੀ ਸਹੀ ਕਹਿਣੀ ਹੈ, ਬੇਬੇ ਜੀ ਵਾਸਤੇ ਕਹਿਣੀ ਹੈ ਮੈਂ ਤਾਂ।
ਤੂੰ ਵੀਰਪਾਲ, ਗੱਲ ਸੁਣ ਮੇਰੀ।
ਹਾਂਜੀ ਮੰਮੀ।
ਪੁੱਤ, ਜਿਵੇਂ ਇਹ ਬੋਲਦੀ ਐ ਹੈ, ਆਂਢ ਗੁਆਂਢ ਚ ਬਹਿੰਦੀ ਉੱਠਦੀ ਐ, ਇਹ ਤਾਂ ਘਰ ਨੂੰ ਪਛਾਣ ਲੈ ਜੂਗੀ। ਪੁੱਤ, ਜੇ ਮੈਂ ਨਾ ਹੋਵਾਂ ਘਰੇ, ਜੇ ਕੋਈ ਆਂਢ ਗੁਆਂਢ ਚੋਂ ਆਵੇ, ਉਹਦੇ ਨਾਲ ਤੂੰ ਦੁੱਖ ਸੁੱਖ ਕਰ ਲਿਆ ਕਰ, ਬੇਸ਼ੱਕ ਦੀ ਬੈਠ ਕੇ ਕੰਮ ਛੱਡ ਕੇ ਕਰ ਲਿਆ ਕਰ।
ਠੀਕ ਆ ਮੰਮੀ ਜੀ, ਜਿਵੇਂ ਤੁਸੀਂ ਕਹਿੰਦੇ ਹੋ।
ਛਿੜਪੀ ਨਾ ਬੇਬੇ ਖੰਗ ਹੁਣ।
ਇਹ ਤਾਂ ਹੱਡਾਂ ਦੇ ਨਾਲ ਹੀ ਜਾਊ ਵਾਂਗ।
ਬੇਬੇ ਜੀ, ਥੋੜਾ ਜਿਹਾ ਪਰਹੇਜ਼ ਰੱਖਿਆ ਕਰੋ, ਕੁਛ ਨਹੀਂ ਹੁੰਦਾ ਹਜੇ ਤੁਹਾਨੂੰ।
ਸਾਈ ਬੜਾ ਹੁੰਦਾ।
ਬੇਬੇ ਜੀ, ਤੁਸੀਂ ਅੰਦਰ ਚੱਲ ਕੇ ਬੈਠੋ, ਮੈਂ ਪਾਣੀ ਗਰਮ ਕਰਕੇ ਲਿਆਉਣੀ ਆ ਤੁਹਾਡੇ ਵਾਸਤੇ।
ਅੱਸੀ ਸਾਲ ਦੀ ਨੂੰ ਚੱਜ ਨਹੀਂ ਹੈਗਾ, ਵੱਡੀ ਬੇਬੇ ਬਣਦੀ ਹੈਗੀ। ਅਸੀਂ ਇੰਨੀ ਉਮਰ ਉਹੀ ਕੱਢ ਲਈ, ਮੱਤਾਂ ਦਿੰਦੀ ਐ।
ਕੀ ਹੋ ਗਿਆ ਵੀ?
ਕੁਛ ਨਹੀਂ ਗੋਗੀ ਪੁੱਤ, ਪਿੰਡਾਂ 'ਚ ਮਿੱਟੀ ਘੱਟਾ ਹੀ ਹੁੰਦਾ ਹੈਗਾ, ਸਾਰੇ ਲੋਕਾਂ ਨੂੰ ਚੜਦਾ ਹੈ। ਬੇਬੇ ਨੂੰ ਅੰਦਰ ਹੀ ਤਾੜੀ ਰੱਖਦੀ ਹੈ।
ਚੱਲ ਕੋਈ ਨਹੀਂ, ਕਿਉਂ ਰੌਲਾ ਪਾਇਆ? ਸੋਨੂੰ ਦੇਖ ਦੇਖ ਲੋਕ ਹੱਸਦੇ ਆ।
ਸਾਡੀ ਬੇਇੱਜ਼ਤੀ ਹੁੰਦੀ ਦੇਖ ਕੇ ਤਾਂ ਭਾਈ ਲੋਕ ਹੱਸਦੇ ਹੀ ਨੇ, ਹੋਰ ਕੀ ਹੈ ਫਿਰ।
ਚੱਲ ਕੋਈ ਨਹੀਂ, ਅੱਜ ਕੱਲ ਦੀਆਂ ਤਾਂ ਹੈ ਹੀ ਨੇ, ਤੂੰ ਚੁੱਪ ਕਰ ਜਾ ਕਰ ਬੀਬੀ।
ਐਂ ਕਿਵੇਂ ਚੁੱਪ ਕਰ ਜਾ ਭਾਈ, ਅੱਸੀ ਸਾਲ ਦੀ ਨੂੰ ਐਂ ਬੋਲਦੀ ਐ ਉਹ ਹੈ, ਐਂ ਤਾਂ ਝੱਲਿਆ ਵੀ ਨਹੀਂ ਜਾਂਦਾ ਹੈਗਾ।
ਹੋਰ ਭੈਣੇ, ਕੀ ਬਣਦਾਗਾ?
ਕੁਛ ਨਹੀਂ ਬਣਦਾ ਭੈਣੇ।
ਆਹ ਬਾਲੀ ਬਲੱਡ ਜਿਹਾ ਵਧਾ ਰੱਖਿਆਗਾ।
ਤੈਨੂੰ ਲੱਗਦਾ ਭੈਣੇ, ਬਲੱਡ ਤਾਂ ਠੀਕ ਹੈ।
ਬੇਬੇ ਨੀ ਦਿਖਦੀ, ਗਈ ਹੋਈ ਆ ਕਿਤੇ?
ਅੰਦਰ ਬੈਠੀ ਹੈ ਭੈਣੇ।
ਮਾਸਾ ਤਾਂ ਧੁੱਪ ਨਿਕਲੀ ਆ ਮਹੀਨੇ ਬਾਅਦ, ਹੁਣ ਧੁੱਪੇ ਬਿਠਾ ਦਿਓ, ਸਰੀਰ ਚਾ ਖੁੱਲੂ ਉਹਦਾ।
ਡਾਕਟਰ ਨਹੀਂ ਕਹਿੰਦੀ ਹੈ ਭੈਣੇ ਵੀ ਅੰਦਰ ਹੀ ਰਹੋ, ਬਾਹਰ ਧੂੜ ਮਿੱਟੀ ਐ ਤੇ ਲੋਕ ਧੂੜ ਮਿੱਟੀ ਤੋਂ ਡਰਦੇ ਨੇਗੇ, ਫਿਰ ਤਾਂ ਲੋਕ ਖੇਤਾਂ 'ਚ ਕੰਮ ਕਰਨ ਵੀ ਨਾ ਜਾਇਆ ਕਰਨ।
ਗੋਗੀ ਦਾ ਚਾਚਾ ਵੀ ਇੱਕ ਦਿਨ ਕਹਿੰਦਾ ਸੀਗਾ ਵੀ ਗੋਗੀ ਦੀ ਬਹੂ ਤਾਂ ਬਾਹਲੀ ਕਾਨੂੰਨ ਜੇ ਬਣਾਈ ਬੈਠੀ ਆ।
ਪੁੱਛ ਨਾ ਭੈਣੇ, ਅਹ ਸਾਡਾ ਤਾਂ ਸਾਰੇ ਟੱਬਰ ਦਾ ਮੂੰਹ ਬੰਦ ਕਰ ਰੱਖਿਆ ਨੇ, ਆਹ ਨਹੀਂ ਖਾਣਾ, ਉਹ ਨਹੀਂ ਖਾਣਾ। ਇੱਕ ਦਿਨ ਭੈਣੇ ਮੁੰਡਾ ਕੇਲੇ ਲਿਆਇਆ ਆ ਹੈ ਜੂਸ ਬਣਾਉਣ ਨੂੰ, ਜੂਸ ਨਹੀਂ ਬਣਾਉਣ ਦਿੱਤਾ। ਕਹਿੰਦੀ ਤੇਰੀ ਤਾਂ ਛਾਤੀ ਪਹਿਲਾਂ ਹੀ ਜਾਮ ਹੈ, ਵੱਡੀ ਡਾਕਟਰ ਨਹੀਂ ਬਣੀ ਰਹਿੰਦੀ ਹੈ।
ਹੋਰ ਭੈਣੇ, ਐਂ ਥੋੜਾ ਮੂੰਹ ਬੰਨ ਕੇ ਜ਼ਿੰਦਗੀ ਲੰਘਦੀ ਆ। ਹੁਣ ਤਾਂ ਤੁਹਾਡੇ ਤਾਂ ਸਾਰੇ ਟੱਬਰ ਦੇ ਨਾ ਮੂੰਹ ਤੇ ਚੇਪੀਆਂ ਲਾ ਰੱਖੀਆਂ ਨੇ।
ਇਹ ਤਾਂ ਭੈਣੇ ਐਂ ਡਾਕਟਰ ਨਹੀਂ ਬਣੀ ਰਹਿੰਦੀ ਹੈ।
ਲਓ ਮੰਮੀ, ਅੱਜ ਤੁਸੀਂ ਬੀਪੀ ਦੀ ਗੋਲੀ ਨਹੀਂ ਲਈ ਆ, ਗੋਲੀ ਲੈ ਲਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦੀ ਰਹੇ, ਵਸਦੀ ਰਹੇ, ਰੱਬ ਤੇਰਾ ਭਲਾ ਕਰੇ, ਬੁੱਢ ਸੁਹਾਗਣ ਹੋਵੀਂ ਵੀਰ ਜਿਉਣ।
ਹੋਰ ਠੀਕ ਹੋ ਜੀ? ਹੋਰ ਠੀਕ ਹੋ?
ਹਾਂ ਠੀਕ ਆ ਪੁੱਤ, ਬਹਿ ਜਾ।
ਤੇ ਹੋਰ ਸਾਰਾ ਪਰਿਵਾਰ ਠੀਕ ਹੈ ਆਪਣਾ?
ਹਾਂ ਠੀਕ ਠਾਕ, ਹੋਰ ਆਪਣੇ ਸਾਰੇ ਠੀਕ ਆ?
ਵਧੀਆ ਠੀਕ ਨੇਗੇ, ਹਾਂ ਜੀ।
ਹੋਰ ਤੇਰੇ ਪੇਕਿਆਂ ਕਿੰਨੀ ਖੈਰ ਸੁੱਖਾ?
ਸਾਰੇ ਵਧੀਆ ਠੀਕ ਠਾਕ ਨੇਗੇ।
ਚੱਲ ਭਾਈ ਵਧੀਆ ਚਾਹੀਦਾ ਗਾ।
ਬੜੇ ਚਿਰਾਂ ਤੋਂ ਗੇੜਾ ਮਾਰਿਆ ਤੁਸੀਂ ਤਾਂ ਹਨਾ?
ਬਸ ਆਈ ਨੀ ਜਾਂਦਾ, ਕੰਮ ਧੰਦਾ ਵਾਲਾ ਗਾ, ਤਾਂ ਕਰਕੇ ਬਸ ਅੱਜ ਮੈਂ ਕਿਹਾ ਚੱਲ ਜਾਈ ਆਵਾਂ, ਪਤਾ ਲਿਆਵਾਂ ਬੇਬੇ ਦਾ, ਬੇਬੇ ਅੰਦਰ ਪਈ ਸੀਗੀ।
ਅੱਛਾ। ਚਲ। ਹਾਂ, ਬੇਬੇ ਤਾਂ ਅੰਦਰ ਹੀ ਰਹਿੰਦੇ ਨੇਗੇ।
ਹੋਰ
ਤੈਨੂੰ ਮਾੜਾ ਮੋਟਾ ਰੌਲਾ ਵੀ ਸੁਣ ਗਿਆ ਹੋਣਾ ਸਾਡਾ।
ਬਸ ਐਂ ਤਾਂ ਮਾੜਾ ਮੋਟਾ ਜਿਹਾ ਘਰੇ ਰਹਿੰਦੀ ਆ, ਫਿਰ ਐਂ ਜੇ ਬਿੜਕ ਜੀ ਕਿੱਥੇ ਤੇ ਲੈਤੀ ਜਾਂਦੀ ਆ ਹਨਾ। ਮੈਂ ਕਿਹਾ ਚੱਲ ਬੇਬੇ ਦਾ ਪਤਾ ਲਿਆ ਮੈਂ, ਧੁੱਪ ਜੀ ਕੱਢੀ ਸੀਗੀ।
ਉਹ ਤਾਂ ਭੈਣੇ ਸਭ ਦੇ ਘਰੇ ਇਹੀ ਕੰਮ ਹੈ, ਲੜਾਈਆਂ ਝਗੜੇ ਸਭ ਦੇ ਹੀ ਨੇ, ਪਰ ਇਹ ਸਾਡੀ ਬਹੂ ਥੋੜਾ ਜਿਹਾ ਵੱਧ ਉੱਚੀ ਬੋਲਦੀ ਹੈ।
ਹਾਂ ਇਹ ਤਾਂ ਹੈ। ਹਾਂ ਇਹ ਤਾਂ ਹੈ ਭੈਣੇ, ਚੱਲ ਕੋਈ ਨਾ, ਨਿਆਣੀ ਆ, ਸਮਝ ਜੂ।
ਮੈਂ ਬਥੇਰਾ ਸਮਝਾਉਣੀ ਆ ਵੀ ਲੋਕ ਸੁਣਦੇ ਨੇ ਕੁੜੇ, ਹੌਲੀ ਬੋਲ ਹੌਲੀ ਬੋਲ, ਸੁਣਦੀ ਨਹੀਂ ਗੱਲ।
ਹਾਂ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਹੋ?
ਹਾਂਜੀ ਠੀਕ ਆ, ਤੁਸੀਂ ਠੀਕ ਹੋ?
ਠੀਕ ਆ ਵਧੀਆ ਪੁੱਤ।
ਮੈਂ ਬੇਬੇ ਵਾਸਤੇ ਚਾਹ ਬਣਾਉਂਦੀ ਸੀ, ਤੁਸੀਂ ਚਾਹ ਪੀਓਗੇ ਕਿ ਰੋਟੀ ਖਾਓਗੇ?
ਨਾ ਨਾ, ਮੈਂ ਤਾਂ ਰੋਟੀ ਖਾਊਂਗਾ।
ਕੁੜੇ ਆ ਜਾ, ਦਸ ਮਿੰਟ ਬਹਿ ਜਾ, ਸਾਰਾ ਦਿਨ ਕੰਮ ਕਰੀ ਜਾਨੀ ਆ, ਦੋ ਮਿੰਟ ਸਾਹ ਵੀ ਲੈ ਲਿਆ ਕਰ।
ਕੰਮ ਕਿੱਥੇ ਨਿਬੜਦੇ ਆ ਮਾਸੀ, ਬੇਬੇ ਬਿਮਾਰ ਹੋਈ ਪਈ ਆ, ਉਹਦਾ ਵੀ ਚਾਹ ਪਾਣੀ ਦੇਖਣਾ ਹੁੰਦਾ। ਬਾਕੀ ਮੈਂ ਹੀ ਦੇਖਦੀ ਆ ਸਾਰਾ ਕੁਝ।
ਕੁੜੇ ਅਸੀਂ ਵੀ ਕੰਮ ਕਰਦੀਆਂ, ਐਡੀਆਂ ਵੱਡੀਆਂ ਹੋਈਆਂ, ਅਸੀਂ ਕਿਹੜਾ ਵਿਹਲੀਆਂ ਰਹੀਆਂ ਸੀਗੀਆਂ। ਚਾਰ ਚਾਰ ਘੰਟੇ ਬੈਠ ਕੇ ਗੱਲਾਂ ਕਰਦੀਆਂ, ਇੰਨਾ ਪਿਆਰ ਸੀ ਸਾਡਾ ਤਾਂ।
ਅੱਗੇ ਮਾਸੀ ਬੁੜੀਆਂ ਬੈਠੀਆਂ ਚੁਗਲੀਆਂ ਕਰੀ ਜਾਂਦੀਆਂ ਸੀ, ਹੁਣ ਨਹੀਂ ਉਹ ਗੱਲ ਰਹੀ, ਹੁਣ ਫਰਕ ਪੈ ਗਿਆ।
ਕਰੋ ਭਾਈ ਆਪਦਾ ਕੰਮ, ਮੈਂ ਤਾਂ ਕਾਮਲੀ ਆ ਕਿਹੜੀ ਛੱਡ ਕੇ ਆਪਦਾ ਕੰਮ ਤੁਹਾਡੇ ਘਰੇ ਆ ਕੇ ਬਹਿ ਗਈ।
ਨਹੀਂ ਚਾਚੀ, ਇਹ ਗੱਲ ਨਹੀਂ, ਤੁਸੀਂ ਕਰੋ ਗੱਲਾਂ ਬੱਚਿਆਂ ਦੀਆਂ ਪੜ੍ਹਾਈ ਦੀਆਂ, ਆਪਦੀਆਂ, ਪਰ ਲੋਕਾਂ ਦੀਆਂ ਗੱਲਾਂ ਕਰਨ ਦਾ ਕੀ ਫਾਇਦਾ?
ਲੈ ਭਾਈ ਕਰੋ ਕੰਮ, ਮੈਂ ਤਾਂ ਆਪ ਜਾਨੀ ਆ।
ਬੇਬੇ ਖੰਗੀ ਜਾਂਦੀ ਆ, ਮੈਂ ਪਹਿਲਾਂ ਉਹਨਾਂ ਨੂੰ ਚਾਹ ਬਣਾ ਦਿਆਂ, ਫਿਰ ਤੁਹਾਨੂੰ ਰੋਟੀ ਬਣਾ ਕੇ ਦਿੰਨੀ ਆ।
ਵੀਰਪਾਲ ਠੰਡ ਜੀ ਲੱਗੀ ਜਾਂਦੀ ਹੈ, ਧੁੱਪੇ ਨਾ ਕਰ ਲਈ ਮੰਜਾ।
ਕਰ ਲੈਨੇ ਆ ਮੰਮੀ, ਧੁੱਪੇ ਕਰ ਲੈਨੇ।
ਹੋਰ ਚੱਲ ਧੁੱਪੇ ਕਰੀਏ ਮੰਜਾ।
ਚੱਲ ਮੰਮੀ, ਮੈਂ ਲਿਆਉਣੀ ਆ ਮੰਜਾ ਚੱਕ ਕੇ, ਇੱਥੇ ਧੁੱਪੇ ਜੇ ਕਰ ਲੈਨੇ ਆ ਵਿਹੜੇ 'ਚ।
ਇੱਥੇ ਜੇ ਲਿਆ ਵੀਰਪਾਲ।
ਇੱਥੇ ਲਿਆਉ ਕੇ ਹੋਰ ਦੁਕਾਨ ਨਾਲ ਫੇਰ ਜਾਣਾ ਪੈਂਦਾ।
ਨਾ ਧੁੱਪ ਵਧੀਆ ਹੈਗੀ। ਬੈਠ ਜਾ। ਆਰਾਮ ਜਾ ਗਿਆ ਧੁੱਪੇ ਆ ਕੇ, ਹੈ ਨਾ?
ਹੋ ਠੰਡ ਵਾਲੀ ਹੋਈ ਪਈ ਐ, ਆ ਗੜੇ ਗੁੜੇ ਪਏ ਨੇ ਕਿਤੇ, ਹੈਨਾ?
ਹੋਰ। ਹੂੰ, ਇਹਨਾਂ ਕਰਕੇ ਠੰਡ ਹੈਗੀ। ਹਾਂ।
ਹਵਾ ਜੀ ਬਾਹਲੀ ਠੰਡੀ ਚੱਲਦੀ ਐ।
ਇਹ ਤਾਂ ਆ ਬੈਠੀਆਂ ਨੇ ਯਾਰ, ਰੋਟੀ ਪਤਾ ਨਹੀਂ ਪਕਾਈ ਹੋ ਕਿ ਨਾ, ਭੁੱਖ ਲੱਗ ਰਹੀ ਹੈ। ਚੱਲ ਕਹਿੰਦੇ ਆ। ਵੀਰਪਾਲ, ਰੋਟੀ ਲਿਆ ਯਾਰ, ਭੁੱਖ ਵਾਲੀ ਲੱਗ ਰਹੀ ਹੈ।
ਹਾਂਜੀ, ਲਿਆਉਣੀ ਹੈ ਜੀ।
ਗੋਗੀ ਭਾਈ, ਤੂੰ ਆਪ ਹੀ ਦੇਖ ਲੈ, ਸਾਰਾ ਦਿਨ ਐਂ ਕਰਦੀ ਐ। ਤੁਸੀਂ ਤਾਂ ਭਾਈ ਬਾਹਰ ਵਗ ਜਾਂਦੇ ਹੋਗੇ।
ਕੋਈ ਨਾ ਬੀਬੀ, ਸਮਝਾਉਣਾ ਮੈਂ ਉਹਨੂੰ।
ਕੀ ਹੋ ਗਿਆ ਬੀਬੀ?
ਅਮਨ ਦੀ ਗੱਲ ਹੈ ਭਾਈ, ਤੈਨੂੰ ਤਾਂ ਪਤਾ ਨਹੀਂ ਹੈਗਾ। ਇੱਕ ਤਾਂ ਉੱਚਾ ਵਾਲਾ ਬੋਲਦੀ ਐ, ਸਾਰਾ ਦਿਨ ਮੱਤਾਂ ਦਿੰਦੀ ਰਹਿੰਦੀ ਐ।
ਪਹਿਲਾਂ ਤਾਂ ਇੰਨਾ ਬੋਲਦੀ ਨਹੀਂ ਸੀ, ਆ ਇੱਕ ਦੋ ਸਾਲ ਦਾ ਪਤਾ ਨਹੀਂ ਕੀ ਹੋ ਗਿਆ, ਹੁਣ ਵਾਲਾ ਬੋਲਦੀ ਹੈਗੀ।
ਹੋਰ ਭਾਈ, ਫੋਨ ਤੋਂ ਸੁਣਦੀ ਐ ਸਾਰਾ ਦਿਨ, ਤੇ ਸ਼ੂਗਰ ਵਾਲੀਆਂ ਦਵਾਈਆਂ ਖਾਓ, ਆਹ ਪਰਹੇਜ਼ ਰੱਖੋ, ਤੇ ਸਾਰਾ ਦਿਨ ਮੱਤਾਂ ਦਿੰਦੀ ਐ। ਸਾਨੂੰ ਕੋਈ ਤਜਰਬਾ ਹੀ ਨਹੀਂ ਹੈਗਾ।
ਗੋਗੀ, ਰੋਟੀ ਖਾ ਲਈ ਤੈਂ? ਮੈਂ ਰੋਟੀ ਖਾਣਾ ਯਾਰ, ਖੇਤ ਪਾਣੀ ਲੱਗੀ ਜਾਂਦਾ, ਖੇਤ ਚੱਲਦੇ ਆਪਾਂ ਫਿਰ।
ਉਹ ਤਾਂ ਭਾਸ਼ਣ ਦੇਈ ਜਾਂਦੀ ਐ ਹਜੇ, ਰੋਟੀ ਕਿੱਥੇ। ਮੈਂ ਬਾੜੇ 'ਚ ਗੇੜਾ ਮਾਰਿਆ ਮੈਂ ਮਾੜਾ ਜਿਹਾ।
ਚੱਲ ਬੀਬੀ, ਮਾਰਿਆ ਬਾਗਲ ਚ ਗੇੜਾ ਫਿਰ ਤੂੰ। ਗੋਗੀ, ਤੂੰ ਦੇਖ ਯਾਰ, ਰੋਟੀ ਪੱਕ ਗਈ? ਨਾਲੇ ਤੂੰ ਖਾ, ਫਿਰ ਮੈਂ ਵੀ ਖਾਣਾ ਹੈਗਾ, ਚੱਲਦੇ ਆਂ ਖੇਤ ਫਿਰ ਆਪਾਂ।
ਹਾਂ, ਦੇਖਦਾ ਮੈਂ। ਬਸ ਚੱਲਦੇ ਆ, ਮੈਂ ਦੇਖਦਾ।
ਹੋਰ ਪਾਣੀ ਲੱਗੀ ਜਾਂਦਾ ਯਾਰ।
ਵੀਰਪਾਲ, ਨੀ ਵੀਰਪਾਲ, ਕਿੱਧਰ ਭਾਗੀ? ਬੋਲਦੀ ਹੀ ਨਹੀਂ ਹੈਗੀ ਕੁੜੇ।
ਹਾਂਜੀ ਮੰਮੀ ਜੀ, ਕਿਵੇਂ ਸੀ?
ਵੀਰਪਾਲ, ਮੈਂ ਬਾੜੇ 'ਚ ਗਈ ਸੀ, ਫਿਰ ਮੈਂ ਦੁੱਧ ਵਾਲੇ ਦੇ ਵਾਗੀ, ਮੈਂ ਕਿਹਾ ਚੱਲ ਹਿਸਾਬ ਕਰਿਆ ਮੈਂ।
ਹਾਂਜੀ। ਅੱਛਾ।
ਆ ਪੈਸੇ ਨੇਗੇ ਚਾਰ ਹਜ਼ਾਰ ਰੁਪਈਆ ਹੈ, ਤੇ ਇਹ ਨਾਲ ਤਾਂ ਤੂੰ ਸੂਟ ਬਣਾ ਲਈ ਆਪਦਾ, ਨਾਲੇ ਬਾਕੀ ਦੇ ਨਾ ਸਾਂਭ ਕੇ ਰੱਖ ਲਈ, ਕਿਤੇ ਲੋੜ ਪੈ ਜਾਂਦੀ ਹੈ।
ਅੱਛਾ। ਅੱਛਾ। ਠੀਕ ਆ ਮੰਮੀ ਜੀ।
ਕੀ ਕਰੀ ਜਾਨੀ ਐ?
ਕੁਛ ਨਹੀਂ ਜੀ, ਪਿੰਡ ਜਾਊਂਗੀ, ਰਾਤ ਲਾ ਕੇ ਆਵਾਂਗੇ।
ਕਿਉਂ?
ਮੰਮੀ ਨੂੰ ਠੰਡ ਜੀ ਲੱਗ ਗਈ ਸੀਗੀ।
ਬੀਬੀ ਨੂੰ ਪੁੱਛ ਲੈ ਫਿਰ।
ਮੰਮੀ ਤਾਂ ਕੁਛ ਨਹੀਂ ਕਹਿੰਦੇ ਜੀ, ਮੰਮੀ ਤਾਂ ਜਾਣ ਤੋਂ ਕਾਹਨੂੰ ਜਵਾਬ ਦਿੰਦੇ ਹੈਗੇ।
ਕਣਕ ਨੂੰ ਵੀ ਪਾਣੀ ਆ ਲੱਗੀ ਜਾਂਦਾ, ਫਿਰ ਸ਼ਾਮ ਨੂੰ ਮੁੜ ਆਵਾਂਗੇ।
ਕੋਈ ਨਹੀਂ ਜੀ, ਚੱਲਦੇ ਆ ਆਪਾਂ, ਕਣਕ ਗੋਗੀ ਦੇਖ ਲੂਗਾ ਆਪ ਵੀ, ਉਹ ਦੋ ਦੋ ਦਿਨ ਲਾਈ ਆਉਂਦੇ ਨੇ।
ਚੱਲ ਕੋਈ ਨਹੀਂ, ਬਾਗ ਚੱਲਦੇ ਆ, ਹੋ ਜਾ ਤਿਆਰ ਫਿਰ।
ਚੰਗਾ ਜੀ, ਹੁੰਨੀ ਆ ਫਿਰ ਮੈਂ ਤਿਆਰ।
ਗੋਗੀ, ਤੂੰ ਵੀ ਅਵਤਾਰ ਨਾਲ ਨਾ ਮਾੜਾ ਮੋਟਾ ਖੇਤ ਦਾ ਕੰਮ ਕਰਾ ਦਿਆ ਕਰ, ਉਹ ਕੱਲਾ ਦੁਖੀ ਹੁੰਦਾ ਫਿਰਦਾ ਰਹਿੰਦਾ ਵਿਚਾਰਾ।
ਮੰਮੀ, ਪਿੰਡ ਵਾਲੇ ਮੰਮੀ ਬਿਮਾਰ ਹੋ ਰਹੇ ਸੀਗੇ ਤੇ ਅਸੀਂ ਜਾਇਆ ਹੀ ਪਿੰਡ।
ਅੱਛਾ। ਹਾਂ ਧੀਏ, ਜਾਇਆ ਪੁੱਤ।
ਵੀਰਪਾਲ, ਕੱਲੀ ਜਾਏਂਗੀ ਕਿ ਬਾਈ ਵੀ ਜਾਊ ਨਾਲ?
ਨਹੀਂ, ਤੇਰਾ ਵੀਰਾ ਵੀ ਜਾਊਗਾ ਨਾਲ।
ਸ਼ਾਮ ਨੂੰ ਮੁੜ ਆਉਂਗੇ ਫਿਰ?
ਨਹੀਂ ਭਰਾਵਾ, ਰਾਤ ਲਾ ਕੇ ਆਵਾਂਗੇ।
ਲਾਇਆ ਧੀਏ, ਫਿਰ ਕੀ ਹੋ ਗਿਆ?
ਗੱਲ ਸੁਣਿਓ, ਉਹ ਬੈੱਡ ਤੱਕ ਕੇ ਅੱਗੇ ਕਰਨਾ ਹੈ। ਅੰਦਰ ਆਇਓ ਮਾੜਾ ਜਿਹਾ ਮੇਰੇ ਨਾਲ।
ਚੱਲ ਮੈਂ ਆਉਣਾ।
ਜਲਦੀ ਆ ਜਾਓ, ਫਿਰ ਮੈਂ ਹੋਰ ਕੰਮ ਵੀ ਕਰਨੇ ਆ।
ਚੱਲ ਮੈਂ ਕਰਾਇਆ ਮੈਂ ਬੈੱਡ ਲੋਟ।
ਹਾਂ।
ਬੈਡਾਂ ਦਾ ਤਾਂ ਮੈਂ ਬਹਾਨਾ ਲਾਇਆ ਸੀ ਤੁਹਾਨੂੰ, ਮੈਂ ਤਾਂ ਤੁਹਾਡੇ ਨਾਲ ਗੱਲ ਕਰਨੀ ਸੀ। ਤੁਸੀਂ ਉੱਥੇ ਕੀ ਪੁੱਛੀ ਜਾਂਦੇ ਸੀ ਵੀ ਰਾਤ ਲਾਉਂਗੇ, ਕੀ ਕਹੀ ਜਾਂਦੇ ਸੀਗੇ?
ਅੱਛਾ, ਉਹ ਤਾਂ ਅ, ਵੀਰਪਾਲ ਹੋਰੇ ਕਹਿੰਦੇ ਵੀ ਅਸੀਂ ਉੱਥੇ ਜਾ ਕੇ ਆਉਣਾ ਆਪਦੇ ਪਿੰਡ।
ਫਿਰ ਤੁਹਾਨੂੰ ਕੀ ਲੋੜ ਐ ਪੁੱਛਣ ਦੀ ਵੀ ਰਾਤ ਲਾਉਂਗੇ? ਭਾਵੇਂ ਚਾਰ ਦਿਨ ਲਾਏ ਆਉਣ, ਉਹ ਕਿਹੜਾ ਰੋਜ਼ ਹੀ ਜਾਂਦੇ ਨੇ, ਵਗ ਜਾਂਦੇ।
ਮੈਂ ਕਦੋਂ ਕੁਛ ਕਹਿਣਾ? ਮੈਂ ਤਾਂ ਊਂ ਪੁੱਛਿਆ ਸੀ।
ਨਾ ਮੈਂ ਕਿਹਾ ਤੁਸੀਂ ਪੁੱਛੀ ਜਾਂਦੇ ਸੀ, ਤੁਹਾਨੂੰ ਕੋਈ ਲੋੜ ਨਹੀਂ ਹੈਗੀ ਰੋਕਣ ਦੀ, ਭਾਵੇਂ ਚਾਰ ਦਿਨ ਲਾਏ ਆਉਣ।
ਨਾ ਨਾ, ਮੈਂ ਨਹੀਂ ਰੋਕਦਾ, ਮੈਂ ਨਹੀਂ ਰੋਕਦਾ। ਮੈਂ ਤਾਂ ਖੇਤ ਦੀ ਆ, ਪਾਣੀ ਪੂਣੀ ਦਾ ਉਹ ਮੈਂ ਦੇਖ ਲੂੰਗਾ, ਲਾਇਆ ਉਹਨਾਂ ਦੇ ਜਿੰਨਾ ਚਿਰ ਲਾਉਂਦੇ ਆ।
ਬਸ ਠੀਕ ਹੈ, ਤੁਸੀਂ ਨਾ ਰੋਕਿਓ।
ਨਾ ਨਾ, ਮੈਂ ਨਹੀਂ ਕੁਛ ਕਹਿਣਾ।
ਠੀਕ ਹੈ।
ਬੈੱਡ ਨਹੀਂ ਕਰਨੀ ਸੀ ਤੂੰ ਕਹਿੰਦੀ ਸੀ?
ਉਹ ਤਾਂ ਮੈਂ ਬਹਾਨਾ ਲਾ ਕੇ ਤੁਹਾਨੂੰ ਅੰਦਰ ਸੱਦਿਆ ਸੀ।
ਅੱਛਾ।
ਦੇਖ ਲੈ ਬੇਬੇ, ਜਿਹੜੀ ਤੁਸੀਂ ਮੈਨੂੰ ਗੱਲ ਕਹਿ ਦਿੰਦੇ ਤੀਗੇ, ਮੈਂ ਮੂੰਹੋਂ ਨਹੀਂ ਸੀ ਬੋਲੀ ਹੈ। ਹੁਣ ਜੇ ਮੈਂ ਕੋਈ ਗੱਲ ਕਹਿ ਦਿੰਦੀ ਆ ਤਾਂ ਉਹ ਉਹਦੀ ਕੱਟ ਦਿੰਦੀ ਹੈ।
ਉਹ ਟਾਈਮ ਉਹੀ ਦੀ ਧੀਏ, ਨੂੰਹਾਂ ਸੱਤਰ ਸੱਤਰ ਸਾਲ ਦੀਆਂ ਹੋ ਜਾਂਦੀਆਂ ਤੀਆਂ ਹੈ, ਫੇਰ ਵੀ ਸ- ਜਿਵੇਂ ਕਹਿੰਦੇ ਨਾ ਸੱਸ ਮਰਨ ਕਿਨਾਰੇ ਪਈ ਹੁੰਦੀ ਤੀ, ਨੂੰਹਾਂ ਪੁੱਛ ਕੇ ਗੱਲ ਕਰਦੀਆਂ ਤੀਆਂ। ਇਹ ਹੁਣ ਜ਼ਮਾਨਾ ਕਲਯੁਗ ਆ ਗਿਆ।
ਚੁੱਪ ਬੇਬੇ।
ਕੋਈ ਨਹੀਂ, ਸਭ ਨੂੰ ਪਤਾ ਹੀ ਹੈ।
ਕੀ ਪਤਾ ਹੈ? ਜਾਂ ਤਾਂ ਦੱਸੋ, ਮੈਨੂੰ ਕੀ ਪਤਾ ਹੈ?
ਅੱਜ ਕੱਲ ਦੀਆਂ ਕੁੜੀਆਂ ਦੀਆਂ ਗੱਲਾਂ ਨੇਗੀਆਂ, ਵੱਡਿਆਂ ਨੂੰ ਮੱਤਾਂ ਦਿੰਦੀਆਂ ਨੇ।
ਨਹੀਂ ਚਾਚੀ, ਸਾਰੀਆਂ ਇੱਕ ਨਹੀਂ ਹੈਗੀਆਂ।
ਨਹੀਂ ਦੀਦੀ, ਇਸੇ ਕਰਕੇ ਤਾਂ ਸੱਸਾਂ ਨਾਲ ਨੂੰਹਾਂ ਦੀ ਬਣਦੀ ਨਹੀਂ, ਸੱਸਾਂ ਨੂੰ ਅਨਪੜ੍ਹ ਸਮਝਦੀਆਂ ਨੇ।
ਸਾਡੇ ਤਜਰਬੇ ਤਾਂ ਪੜ੍ਹੀਆਂ ਲਿਖੀਆਂ ਨਾਲੋਂ ਵੱਧ ਨੇ ਰਾਣੀ।
ਪੰਦਰਾਂ ਸਾਲ ਮੇਰੀ ਸੱਸ ਨੇ ਮੈਨੂੰ ਦੁੱਧ ਪੀਣ ਨੂੰ ਨਹੀਂ ਦਿੱਤਾ। ਮੈਨੂੰ ਕਹਿੰਦੀ ਖੇਤ ਬੰਦੇ ਕੰਮ ਕਰਦੇ ਨੇ, ਦੁੱਧ ਤਾਂ ਬੰਦਿਆਂ ਵਾਸਤੇ ਹੈ।
ਹੈ ਬੇਬੇ, ਫਿਰ ਉਹ ਆਪ ਪੀਂਦੀ ਸੀ ਦੁੱਧ?
ਹੋਰ ਆਪ ਤਾਂ ਪੀਂਦੀ ਤੀ, ਕਹਿੰਦੀ ਵੱਡੇ ਬੰਦਿਆਂ ਨੂੰ ਤਾਕਤ ਦੀ ਲੋੜ ਹੈ।
ਅੱਛਾ।
ਆਹੋ।
ਨਹੀਂ ਮੈਂ ਮਰ ਜਾ।
ਹੁਣ ਨੂੰਹਾਂ ਨਾ ਸੱਸਾਂ ਨੂੰ ਖਾਣ ਨਹੀਂ ਦਿੰਦੀਆਂ। ਜਾ ਵੀਰਪਾਲ, ਚਾਹ ਕਰਕੇ ਲੈ, ਰਾਣੀ ਕਿੰਨੇ ਦਿਨਾਂ ਬਾਅਦ ਆਪਣੇ ਘਰੇ ਆਈ ਹੈ ਕੁੜੇ।
ਚੱਲ ਫਿਰ ਹੋ ਤਿਆਰ, ਜਾਣਾ ਨਹੀਂ ਹੈਗਾ?
ਚਲੋ ਜੀ।
ਆ ਜਾ ਫਿਰ।
ਚਾਚੀ, ਅੱਜ ਇਹਨਾਂ ਦੀ ਕਿੱਧਰ ਦੀ ਤਿਆਰੀ ਹੈ?
ਰਾਣੀ ਮਾਂ ਦਾ ਪਤਾ ਲੈਣ ਜਾਂਦੀ ਹੈ, ਪਿਛਲੇ ਦਿਨ ਉਹ ਬਿਮਾਰ ਹੋ ਗਈ ਸੀ।
ਚੱਲ ਹੋ ਤਿਆਰ ਫਿਰ ਤੂੰ।
ਮੈਂ ਤੁਹਾਨੂੰ ਐ ਕਹਿੰਦੀ ਸੀ ਜੀ, ਗੋਗੀ ਐ ਕਹਿੰਦਾ ਸੀਗਾ ਵੀ ਰਾਤ ਲਾ ਕੇ ਆਉਂਗੇ।
ਹਾਂ, ਫਿਰ ਰਾਤ ਹੀ ਲਾ ਕੇ ਆਵਾਂਗੇ।
ਖੇਤ ਦਾ ਕੰਮ ਤਾਂ ਨਹੀਂ ਬਾਹਲਾ ਪਿਆ ਕਿਤੇ ਕੋਈ?
ਨਹੀਂ ਨਹੀਂ, ਮੈਂ ਆ ਕੇ ਆਪ ਹੀ ਕਰਾ ਦੂੰਗਾ, ਕੋਈ ਨਹੀਂ ਬਾਹਲਾ
ਆਵਨ ਗੋਗੀ ਨੂੰ ਬੁਲਾ ਕੇ ਲੈ ਗਈ ਸੀ, ਕਿਤੇ ਹੋਰ ਉਂਗਲਾਂ ਲਾ ਕੇ ਲੜਾਈ ਨੂੰ ਥਾਂ ਹੋ ਜੇ।
ਕੁਝ ਨਹੀਂ ਹੁੰਦਾ, ਮੈਂ ਮੈਂ ਆਪ ਹੀ ਕਰਦਾ ਗੱਲ, ਕੋਈ ਨਹੀਂ। ਤੂੰ ਤਿਆਰ ਹੋ ਬਸ, ਚੱਲਦੇ ਆਪਾਂ। ਹੋ ਤਿਆਰ।
ਚਾਚੀ, ਜ਼ਿਆਦੇ ਢਿੱਲੀ ਤਾਂ ਨਹੀਂ ਹੈਗੀ?
ਨਹੀਂ, ਉਹ ਤਾਂ ਠੀਕ ਹੈ। ਗੱਲ ਕਰ, ਮੈਂ ਆਖਿਆ ਚੱਲ ਪਤਾ ਲਿਆ ਜਾ ਕੇ।
ਲੈ ਰਾਣੀ, ਪਾਣੀ ਪੀ।
ਲੈ ਵੀਰਪਾਲ, ਮੈਂ ਵਿਆਹ ਜਾ ਕੇ ਆਈ ਸੀ।
ਇਹ 'ਚ ਕੀ ਹੈ ਰਾਣੀ?
ਲੱਡੂ ਨੇ ਅੰਮਾ ਜੀ।
ਅੱਛਾ।
ਹਾਂ ਵੀਰਪਾਲ, ਇੱਕ ਲੱਡੂ ਤਾਂ ਦੇ ਹੀ ਦੇ ਅੰਮਾ ਜੀ ਨੂੰ ਖਾਣ ਨੂੰ।
ਲੈ ਬੇਬੇ, ਲੈ ਇੱਕ ਤਾਂ ਤੂੰ ਲੈ ਲੈ। ਲੈ ਮੰਮੀ।
ਮੰਮੀ, ਤੁਹਾਨੂੰ ਤਾਂ ਸ਼ੂਗਰ ਹੈਗਾ, ਤੁਸੀਂ ਕਿਉਂ ਖਾਈ ਜਾਂਦੇ ਹੋ ਲੱਡੂ?
ਐ ਮਾੜੇ ਮੋਟੇ ਨਾਲ ਕੀ ਹੁੰਦਾ ਅਮਨ?
ਨਾਲੇ ਬੇਬੇ, ਤੁਸੀਂ ਨਾ ਖਾਓ, ਤੁਹਾਨੂੰ ਸਾਹ ਉੱਠ ਖੜੂਗਾ, ਖੰਘ ਹੋ ਜੂਗੀ। ਦੀਦੀ, ਮੇਰੀ ਦਾਦੀ ਨੇ ਖਾਣ ਪੀਣ ਦਾ ਪਰਹੇਜ਼ ਨਹੀਂ ਸੀ ਰੱਖਿਆ, ਚਾਰ ਕੁ ਸਾਲਾਂ ਚ ਉਹਦੇ ਉਹਨਾਂ ਦੇ ਗੁਰਦੇ ਕੰਮ ਕਰਨੋਂ ਹਟ ਗਏ ਸੀਗੇ। ਪਰਹੇਜ਼ ਤਾਂ ਰੱਖਣਾ ਪੈਂਦਾ ਹਰੇਕ ਚੀਜ਼ ਦਾ।
ਅਮਨ, ਕਿਉਂ ਮਾੜੇ ਬੋਲ ਬੋਲਦੀ ਐ?
ਬੇਬੇ, ਤੁਸੀਂ ਤਾਂ ਜਮੀ ਨਹੀਂ ਖਾਣਾ ਹੈਗਾ, ਫਿਰ ਕਿੰਨੀ ਖੰਘ ਛਿੜਦੀ ਹੈ ਤੁਹਾਨੂੰ, ਬਾਅਦ ਚ ਕਿੰਨੇ ਔਖੇ ਹੁੰਦੇ ਹੋ। ਨਾਲੇ ਮੰਮੀ, ਤੈਨੂੰ ਬਾਅਦ ਚ ਪਤਾ ਲੱਗੂਗਾ ਜਦੋਂ ਸ਼ੂਗਰ ਵੱਧ ਗਿਆ। ਕਿਸੇ ਨੇ ਨਹੀਂ ਖਾਣਾ ਹੈਗਾ, ਲਿਆਓ ਫੜਾਓ।
ਲੈ ਪੁੱਤ, ਜੇ ਦੇਣਾ ਹੋਊ ਚਾਹ ਨਾ ਦੇ ਦੀ ਮੈਨੂੰ।
ਅਮਨ, ਇੰਨਾ ਪਰਹੇਜ਼ ਕਿੱਥੇ ਰੱਖਿਆ ਜਾਂਦਾ ਹੁੰਦਾ ਹੈ?
ਦੀਦੀ, ਜਿੰਨਾ ਕੁ ਬੰਦੇ ਦੇ ਵੱਸ ਚ ਹੋਵੇ ਓਨਾ ਕੁ ਤਾਂ ਰੱਖਣਾ ਚਾਹੀਦਾ ਹੈ। ਬਿਮਾਰ ਹੋਣ ਨਾਲੋਂ ਤਾਂ ਚੰਗਾ ਹੀ ਹੈ, ਪਰਹੇਜ਼ ਹੀ ਚੰਗਾ ਹੁੰਦਾ। ਕਿੱਥੇ ਫਿਰ ਬਿਮਾਰ ਹੁੰਨੇ ਆ, ਔਖੇ ਹੁੰਨੇ ਆ।
ਚੰਗਾ ਭੈਣੇ।
ਚੱਲ ਚੰਗਾ ਮੰਮੀ, ਮੈਂ ਤਿਆਰ ਹੁੰਨੀ ਆਂਗੀ।
ਕੋਈ ਨਾ ਦੀਦੀ, ਮੈਂ ਆਪ ਹੀ ਕਰ ਲੂੰ ਸਾਰੇ ਕੰਮ, ਤੁਸੀਂ ਜਾਇਓ ਭਾਵੇਂ ਚਾਰ ਦਿਨ ਲਾ ਆਓ।
ਤੂੰ ਤਾਂ ਕਹਿੰਦੀ ਸੀ ਵੀ ਅਮਨ ਗੋਗੀ ਦੇ ਅੰਦਰ ਲਿਜਾ ਕੇ ਉਂਗਲਾਂ ਲਾਉਂਦੀ ਹੈ, ਮੈਂ ਰਸੋਈ 'ਚ ਖੜਾ ਸੁਣੀ ਜਾਂਦਾ ਸੀਗਾ। ਉਹ ਤਾਂ ਕਹੀ ਜਾਂਦੀ ਸੀ ਭਾਵੇਂ ਚਾਰ ਦਿਨ ਲਾਇਆ ਹੁਣ ਉਹ ਵਗ ਜਾਣ।
ਇਹ ਤਾਂ ਉਹਦੀ ਚਾਲ ਹੈ ਜੀ, ਗੋਗੀ ਊਂ ਤਾਂ ਬੋਲਦਾ ਨਹੀਂ, ਉਹਦੀ ਚੱਕ ਚਾ ਕੇ ਬੋਲਦਾ, ਕਿਤੇ ਹੋਰ ਲੜਾਈ ਬਣ ਜੇ।
ਅੱਛਾ, ਇਹ ਗੱਲ ਹੈ ਫਿਰ।
ਵੀਰਪਾਲ, ਤੂੰ ਕੱਲ ਨੂੰ ਹੀ ਆ ਜੀ, ਹੁਣ ਆਪਾਂ ਉਹਦੇ ਕਹੇ ਤੋਂ ਥੋੜੀ ਚਾਰ ਦਿਨ ਲਾਉਣੇ ਨੇ।
ਠੀਕ ਆ ਮੰਮੀ।
ਹਾਂ ਬੀਬੀ, ਕੱਲ ਸ਼ਾਮ ਨੂੰ ਆ ਜਾਂਗੇ ਇਸ ਤਾਂ।
ਲੈ ਪੁੱਤ, ਹਜ਼ਾਰ ਰੁਪਏ ਹੈਗਾ, ਤੇਲ ਤੂਲ ਪਵਾ ਲਿਓ, ਹੁਣ ਇਹ ਖਾਲੀ ਹੱਥ ਥੋੜੀ ਜਾਣਾ ਤੁਸੀਂ।
ਠੀਕ ਹੈ ਬੀਬੀ। ਮਾਤਾ ਦਾ ਬੜੀ ਦਿਆਲ ਹੋਈ ਹੈ।
ਤੁਸੀਂ ਨਜ਼ਰ ਨਾ ਲਾ ਦਿਓ, ਮੰਮੀ ਤਾਂ ਮੇਰਾ ਬਹੁਤ ਕਰਦੇ ਐ।
ਚੱਲ ਤੂੰ ਛੇਤੀ ਤਿਆਰ ਹੋ, ਕਦੇ ਇੱਧਰ ਵਗੀ ਨਹੀਂ, ਕਦੇ ਇੱਧਰ ਵਗੀ ਨਹੀਂ, ਛੇਤੀ ਤਿਆਰ ਹੋ।
ਬੀਬੀ, ਵੀਰਪਾਲ ਕੀ ਬਣਦੀ ਫਿਰਦੀ ਸੀ ਲੱਡੂ ਜੇ?
ਬੇ ਭਾਈ, ਮੈਂ ਲੈ ਕੇ ਆਈ ਸੀ ਗੋਗੀ ਲੱਡੂ, ਵਿਆਹ ਜਾ ਕੇ ਆਈ ਸੀ। ਨਾ ਤਾਂ ਤੇਰੀ ਦਾਦੀ ਨੂੰ ਖਾਣ ਦਿੱਤਾ ਲੱਡੂ ਤੇਰੀ ਬਹੂ ਨੇ, ਨਾ ਤੇਰੀ ਬੀਬੀ ਨੂੰ ਖਾਣ ਦਿੱਤਾ। ਇਹਨੂੰ ਭਾਈ ਵਹਿਮ ਹੋ ਗਿਆ, ਮੈਂ ਕਿਹੜਾ ਕੁਛ ਪਾ ਕੇ ਲੈ ਕੇ ਆਈ ਸੀ ਲੱਡੂਆਂ 'ਚ।
ਦੀਦੀ, ਇਹ ਗੱਲ ਕਦੋਂ ਹੋਈ ਐ? ਇਹ ਗੱਲ ਤਾਂ ਤੁਸੀਂ ਆਪਦੇ ਕੋਲ ਹੀ ਬਣਾਈ ਜਾਂਦੇ ਹੋ।
ਅਮਨ, ਜਦੋਂ ਤਾਂ ਮੇਰੇ ਸਾਹਮਣੇ ਹੱਥ 'ਚੋਂ ਲੱਡੂ ਫੜ ਲਏ, ਫਿਰ ਵਹਿਮ ਤਾਂ ਹੋ ਹੀ ਜਾਂਦਾ ਹੈ ਵੀ ਖਾਨੀ ਮੇਰੇ ਤੇ ਕੋਈ ਵਹਿਮ ਕਰ ਲਿਆ ਇਹਨਾਂ ਨੇ।
ਦੀਦੀ, ਤੁਸੀਂ ਤਾਂ ਪੜ੍ਹੇ ਲਿਖੇ ਹੋ, ਤੁਸੀਂ ਵੀ ਪੁਰਾਣੀਆਂ ਬੁੜੀਆਂ ਵਾਂਗੂ ਉਂਗਲਾਂ ਲਾਉਣ ਲੱਗ ਗਿਆ ਕਿ।
ਨਹੀਂ ਤਾਂ ਇਹ ਤਾਂ ਸਾਡਾ ਨੱਕ ਵਢਾਤਾ, ਘਰੇ ਆਇਆਂ ਨੂੰ ਐਂ ਬੋਲਦੇ ਹੁੰਦੇ ਨੇਗੇ। ਸਾਡਾ ਤਾਂ ਇੰਨਾ ਆਉਣਾ ਜਾਣਾ ਤੇ ਇੰਨਾ ਮਿਲਵਰਤਨ ਸੀ।
ਮੰਮੀ, ਨੱਕ ਵਢਾਉਣ ਵਾਲੀ ਇਹਦੇ 'ਚ ਕੀ ਗੱਲ ਹੈਗੀ? ਜਿਹੜੀ ਗੱਲ ਮੈਂ ਕਹੀ ਨਹੀਂ, ਇਹ ਮੇਰੇ ਤੇ ਥੋਪੀ ਜਾਂਦੇ ਨੇ ਆ ਕਿ ਮੈਂ ਕੁਛ ਪਾ ਕੇ ਲਿਆਈ ਹੋਊਂਗੀ, ਮੇਰੇ ਤੇ ਵਹਿਮ ਕਰਦੀ ਐ। ਰੋਕਿਆ ਤਾਂ ਮੈਂ ਤੁਹਾਨੂੰ ਤਾਂ ਐ ਵੀ ਤੁਸੀਂ ਬਿਮਾਰ ਹੋ ਜਾਓਗੇ ਖਾਣੋਂ। ਉਹ ਗੱਲ ਕਿਉਂ ਨਹੀਂ ਕਰਦੇ ਇਹ?
ਲੈ ਭਾਈ, ਮੈਂ ਜਾਨੀ ਆ, ਮੇਰੇ ਪਿੱਛੇ ਤੁਸੀਂ ਆਪਦੇ ਘਰੇ ਕਲੇਸ਼ ਨਾ ਪਾਓ।
ਨਹੀਂ, ਬਹਿ ਜਾਂਦੀ ਰਾਣੀ।
ਨਾ ਚਾਚੀ, ਫੇਰ ਆਉਂਗੀ, ਹੁਣ ਤਾਂ ਮੈਂ ਜਾਨੀ ਆ।
ਨਾ ਤੈਨੂੰ ਅਕਲ ਨਹੀਂ ਹੈਗੀ, ਘਰੇ ਇਹਨੂੰ ਕਿਵੇਂ ਬੋਲਦੇ ਹੁੰਦੇ ਨੇ? ਪੜ੍ਹੀ ਲਿਖੀ ਆਂ ਤੂੰ, ਅਨਪੜ੍ਹਾਂ ਵਾਂਗ ਬੋਲਦੀ ਹੈਗੀ। ਵੱਡੀ ਡਾਕਟਰ ਨਹੀਂ ਬਣੀ ਰਹਿਣੀ ਹੈ, ਕਦੇ ਉਹ ਨਹੀਂ ਖਾਣਾ, ਉਹ ਨਹੀਂ ਖਾਣਾ। ਸਾਰੇ ਟੱਬਰ ਨੂੰ ਦੁਖੀ ਕਰ ਰੱਖਿਆ ਤੈਂ। ਬੋਲਦੀ ਨਹੀਂ, ਸੁਣਦੀ ਨਹੀਂ।